Punjab ਤੋਂ, ਭਾਰਤ ਤੋਂ ਤੁਰਦੇ ਹਾਂ ਇਸ ਕਰਕੇ ਕਿ ਮਿਹਨਤ ਮੁਸ਼ੱਕਤ ਕਰਕੇ ਅਸੀਂ ਆਪਣੇ ਪਰਿਵਾਰ ਨੂੰ ਸੁਖਾਲਾ ਕਰਨਾ ਹੈਗਾ। ਪਰ ਜਦੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਦੀ ਗੱਲ ਕਰਦੇ ਹੈਗੇ ਹਾਂ ਤਾਂ ਬਹੁਤ ਸਾਰੀਆਂ ਘਟਨਾਵਾਂ ਇਸ ਤਰ੍ਹਾਂ ਦੀਆਂ ਸਾਡੇ ਨਾਲ ਜੁੜ ਰਹੀਆਂ ਹੈਗੀਆਂ ਨੇ ਜਿਹੜੀ ਪੰਜਾਬੀਅਤ ਨੂੰ, ਪੰਜਾਬੀਆਂ ਨੂੰ ਸ਼ਰਮਸਾਰ ਕਰ ਰਹੀਆਂ ਹੈਗੀਆਂ ਨੇ। ਇੱਕ ਇੱਦਾਂ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਵਿਅਕਤੀ ਨੂੰ, ਪੰਜਾਬੀ ਮੂਲ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਲੱਖਾਂ ਡਾਲਰ ਦੀ ਹੈਰੋਇਨ ਦੇ ਨਾਲ, ਔਰ ਨਾਲ ਦੀ ਨਾਲ ਕਪਿਲ ਸ਼ਰਮਾ ਦੇ ਜਿਹੜਾ ਕੈਫੇ ਖੋਲ੍ਹਿਆ ਗਿਆ ਕੈਨੇਡਾ ਸਰੀ ਦੇ ਵਿੱਚ, ਉਸ ਦੇ ਉੱਪਰ ਦੁਬਾਰਾ ਜਿਹੜੀ ਫਾਇਰਿੰਗ ਹੈ ਉਹ ਹੋਈ ਹੈਗੀ ਹੈ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਭਾਸਕਰ ਸਾਹਿਬ ਮੇਰੇ ਨਾਲ ਹੈਗੇ ਨੇ। ਭਾਸਕਰ ਸਾਹਿਬ, ਬੜੇ ਵੱਡੇ ਸਵਾਲ ਪੈਦਾ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਿਦੇਸ਼ਾਂ ਦੇ ਵਿੱਚ ਵਾਪਰਦੀਆਂ ਨੇ। ਅਸੀਂ ਤਾਂ ਆਏ ਸੀ ਮਿਹਨਤ ਮੁਸ਼ੱਕਤ ਕਰਨ ਦੇ ਲਈ, ਆਪਣੇ ਘਰ ਨੂੰ ਸੁਖਾਲਾ ਕਰਨ ਦੇ ਲਈ, ਫਿਰ ਜਦੋਂ ਸਾਡਾ ਨਾਮ ਮੁੱਖ ਤੌਰ ਤੇ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਜਦੋਂ ਆਪਾਂ ਕਹਿ ਲਈਏ ਕਿ ਵਾਰਦਾਤਾਂ ਦੇ ਵਿੱਚ ਸ਼ਾਮਲ ਹੋਊਗਾ, ਵਾਰਦਾਤਾਂ ਦੇ ਵਿੱਚ ਸਾਹਮਣੇ ਆਊਗਾ ਸਾਡਾ ਨਾਂ, ਫਿਰ ਪੰਜਾਬੀ ਤੇ ਪੰਜਾਬੀਅਤ ਕਿਤੇ ਨਾ ਕਿਤੇ ਸ਼ਰਮਸਾਰ ਤੇ ਹੋਊਗੀ ਨਾ ਫਿਰ।
ਬਿਲਕੁਲ ਸ਼ਰਮਨਾਕ ਹੁੰਦੀ ਹੈ, ਸ਼ਰਮਸਾਰ ਵੀ ਹੁੰਦੀ ਹੈ ਜਦ ਵੀ ਇੱਦਾਂ ਦੀ ਘਟਨਾ ਵਾਪਰਦੀ ਹੈ ਜਿਹਦੇ ਵਿੱਚ ਪੰਜਾਬੀ ਪੰਜਾਬੀ ਮੁੰਡੇ ਉੱਥੇ ਡਰੱਗ ਦੇ ਮਾਮਲੇ ਦੇ ਵਿੱਚ। ਹੁਣ ਦੇਖੋ, ਕੈਨੇਡਾ ਦੇ ਵਿੱਚ ਨਾ ਇੱਕ ਰੂਲ ਹੈ, ਉਹਦੇ ਵਿੱਚ ਇੱਕ ਮਿਨੀਮਮ ਕੁਆਂਟੀਟੀ ਹੈ, ਮਤਲਬ ਜਿਸ ਤਰ੍ਹਾਂ ਕਿ ਇੱਕ ਕੁਆਂਟੀਟੀ ਉਹਨਾਂ ਨੇ ਤੈਅ ਕੀਤੀ ਹੈ, ਜੇ ਤੁਸੀਂ ਆਪਣੇ ਯੂਜ਼ ਵਾਸਤੇ ਖਰੀਦਣਾ ਚਾਹੁੰਦੇ ਹੋ ਜਾਂ ਤੁਹਾਡੀ ਜੇਬ ਵਿੱਚ ਹੈ ਤੇ ਉਹਦੇ ਵਿੱਚ ਛੂਟ ਹੈ। ਜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਤੁਹਾਡੇ ਕੋਲੋਂ ਡਰੱਗ ਮਿਲਦੀ ਹੈ ਤੇ ਉੱਥੇ ਸਜ਼ਾ ਵੀ ਬੜੀ ਖਤਰਨਾਕ ਹੈਗੀ ਹੈ, ਔਰ ਉਸ ਸਜ਼ਾ ਦਾ ਪਾਤਰ ਇਹ ਜਿਹੜੇ ਕਲਸੀ ਉਹਨਾਂ ਦਾ ਤੁਸੀਂ ਤੁਸੀਂ ਨਾਂ ਦੱਸਿਆ, ਉਹਨਾਂ ਨੂੰ ਡਰੱਗ ਕਰੋੜਾਂ ਰੁਪਏ ਦੀ ਡਰੱਗ ਦੇ ਨਾਲ ਫੜਿਆ ਗਿਆ।
ਓਮਕਾਰ ਕਲਸੀ ਜੀ।
ਔਰ ਤੁਸੀਂ ਇਹ ਦੇਖੋ, ਮੈਂ ਅੱਜ ਇੱਕ ਖਬਰ ਪੜ੍ਹ ਰਿਹਾ ਸੀਗਾ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਉਹਨਾਂ ਨੇ ਪੈਂਟਾਗਨ ਨੂੰ ਇੱਕ ਆਰਡਰ ਕੀਤਾ ਹੈ ਕਿ ਤੁਸੀਂ ਡਰੱਗ ਪੈਡਲਿੰਗ ਜਿਹੜੇ ਬਾਰਡਰਾਂ ਦੇ ਉੱਤੇ ਹੁੰਦੇ ਨੇ, ਲੈਟਿਨ ਲੈਟਿਨ ਅਮਰੀਕਾ ਦੇ ਬਾਰਡਰਾਂ ਦੇ ਉੱਤੇ ਡਰੱਗ ਦੇ ਜਿਹੜੇ ਪੈਡਲਰਸ ਹੈਗੇ ਨੇ, ਸਮਗਲਰ ਹੈਗੇ ਨੇ, ਉਹਨਾਂ ਦੇ ਖਿਲਾਫ ਫੌਜ ਨੂੰ ਹੁਕਮ ਦਿੱਤਾ ਕਿ ਤੁਸੀਂ ਇਹਨਾਂ ਦੇ ਇਹਨਾਂ ਨੂੰ ਮਾਰੋ, ਇਹਨਾਂ ਦੇ ਨਾਲ ਲੜਾਈ ਕਰੋ। ਇਹ ਪਹਿਲੀ ਵਾਰ ਹੋਇਆ ਹੈ ਕਿ ਡਰੱਗ ਪੈਡਲਿੰਗ ਦੇ ਉੱਤੇ ਪੈਂਟਾਗਨ ਨੂੰ ਵਾਈਟ ਹਾਊਸ ਤੋਂ ਆਰਡਰ ਗਏ ਹੋਣ ਕਿ ਤੁਸੀਂ ਫੌਜ ਨੂੰ ਇਹਨਾਂ ਡਰੱਗ ਪੈਡਲਰਸ ਦੇ ਨਾਲ ਲੜਨ ਵਾਸਤੇ ਹੁਕਮ ਦੇਣਾ। ਤੇ ਐਦਾਂ ਦੇ ਹੁਕਮ ਤੋਂ ਬਾਅਦ ਇਹ ਵੀ ਜਿਹੜਾ ਲੈਟਿਨ ਅਮਰੀਕਨ ਕੰਟਰੀ ਦੇ ਵਿੱਚ ਹੀ ਆਉਂਦਾ ਹੈ ਕੈਨੇਡਾ ਵੀ, ਤੇ ਹੁਣ ਅੱਗੇ ਚੱਲ ਕੇ ਮੈਨੂੰ ਇਹ ਲੱਗਦਾ ਹੈ ਕਿ ਸਖਤੀ ਬਹੁਤ ਜ਼ਿਆਦਾ ਹੋ ਸਕਦੀ ਹੈ। ਅੱਗੇ ਹੀ ਕੈਨੇਡਾ ਦੇ ਖਿਲਾਫ ਟਰੰਪ ਉਹਨਾਂ ਨੇ ਪੈਂਤੀ ਪਰਸੈਂਟ ਟੈਰਿਫ ਲਾਇਆ ਹੋਇਆ ਹੈ।
ਹੂੰ
ਜੇ ਹੁਣ ਕੋਈ ਸਮਗਲਿੰਗ ਦੀ ਘਟਨਾਵਾਂ ਵੱਧਦੀ ਹੈ ਤੇ ਹੋਰ ਵੀ ਟੈਰਿਫ ਲਾਇਆ ਜਾਂਦਾ। ਪਰ ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਹੈ ਕਿ ਪੰਜਾਬੀ ਮੁੰਡਿਆਂ ਦਾ ਡਰੱਗ ਦੇ ਵਿੱਚ ਫੜਿਆ ਜਾਣਾ, ਉਹ ਸਾਡੇ Punjab ਦੀ ਬਦਨਾਮੀ ਵੀ ਕਰਦਾ, ਜਿੱਥੇ ਅਸੀਂ ਕਲੇਮ ਕਰਦੇ ਹਾਂ ਕਿ ਕੈਨੇਡਾ ਦੀ ਇਕਨੋਮੀ ਨੂੰ ਕੰਟਰੀਬਿਊਸ਼ਨ ਜਿਹੜਾ ਪੰਜਾਬੀਆਂ ਦਾ ਹੈਗਾ ਉਹ ਬਹੁਤ ਵਧੀਆ ਹੈਗਾ, ਪਰ ਡਰੱਗ ਦੇ ਵਿੱਚ ਜਿਹੜਾ ਸਾਡਾ ਕੰਟਰੀਬਿਊਸ਼ਨ ਨਜ਼ਰ ਆਉਂਦਾ ਜਾਂ ਫੜਿਆ ਜਾਂਦਾ ਤਦ ਸਾਨੂੰ ਦੁੱਖ ਵੀ ਹੁੰਦਾ ਔਰ ਸ਼ਰਮਸਾਰ ਵੀ ਹੁੰਦੇ ਹਾਂ।
ਨਾਲ ਹੀ ਭਾਸਕਰ ਸਾਹਿਬ, ਇਕੱਲਾ ਡਰੱਗ ਨਹੀਂ, ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਹੁਣ ਆਹ ਕੈਪਸ ਕੈਫੇ ਜਿਹੜਾ ਖੋਲ੍ਹਿਆ ਹੈਗਾ ਕਪਿਲ ਸ਼ਰਮਾ ਨੇ ਸਰੀ ਦੇ ਵਿੱਚ, ਦੂਜੀ ਵਾਰ ਦੇਖੋ ਗੋਲੀ ਚੱਲ ਗਈ, ਪੰਜਾਬੀ ਪੰਜਾਬੀ ਦਾ ਵੈਰੀ ਬਣਿਆ, ਉਹ ਵੀ ਕਿੱਥੇ, ਸੱਤ ਸਮੁੰਦਰ ਪਾਰ।
ਦੇਖੋ ਅਮਨ ਜੀ, ਕੁਝ ਦਿਨ ਪਹਿਲੇ ਅਮਰੀਕਨ ਕੈਨੇਡੀਅਨ ਸਰਕਾਰ ਨੇ ਇਹ ਇੱਕ ਐਲੀਗੇਸ਼ਨ ਲਾਇਆ ਸੀਗਾ ਕਿ ਭਾਰਤ ਦੇ ਵਿੱਚ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਸ ਦਾ ਯੂਜ਼ ਕੀਤਾ ਜਾ ਰਿਹਾ ਹੈ ਕੈਨੇਡਾ ਦੀ ਧਰਤੀ ਦੇ ਉੱਤੇ ਆਪਣੇ ਪੋਲੀਟੀਕਲ ਸਕੋਰ ਸੈਟਲ ਕਰਨ ਵਾਸਤੇ। ਹੁਣ ਇਹ ਗੱਲ ਜਿਹੜੀ ਨਿਕਲ ਕੇ ਆਈ ਹੈ, ਉਸ ਤੋਂ ਬਾਅਦ ਇਹ ਵੀ ਧਮਕੀ ਨਿਕਲ ਕੇ ਆਈ ਹੈ ਕਿ ਲਾਰੈਂਸ ਬਿਸ਼ਨੋਈ ਦੇ ਹੀ ਗੈਂਗ ਨੇ ਕੈਪਸ ਕੈਫੇ, ਜਿਹੜਾ ਕਪਿਲ ਸ਼ਰਮਾ ਦਾ ਕੈਫੇ ਹੈਗਾ ਸਰਈ ਦੇ ਵਿੱਚ, ਸਰੀ ਦੇ ਵਿੱਚ, ਉਹਦੇ ਉੱਤੇ ਹਮਲਾ ਕਰਾਇਆ। ਦੂਜੀ ਵਾਰ ਇਹ ਹਮਲਾ ਹੋਇਆ ਔਰ ਐਤਕੀ ਤੇ ਬਲਕਿ ਕਲੇਮ ਵੀ ਕੀਤਾ ਗਿਆ। ਕਿਉਂ ਕੀਤਾ ਹਮਲਾ? ਕਿਉਂਕਿ ਨੈਟਫਲਿਕਸ ਦੇ ਉੱਤੇ ਕਪਿਲ ਸ਼ਰਮਾ ਦਾ ਜਿਹੜਾ ਨਵਾਂ ਲਾਫਟਰ ਚੈਲੰਜ ਦਾ ਸ਼ੋਅ ਹੈ, ਉਹਦੇ ਉੱਤੇ ਸਲਮਾਨ ਖਾਨ ਉਹਨਾਂ ਦੀ ਐਂਟਰੀ, ਜਦ ਉਹ ਉਸ ਸ਼ੋਅ ਦੀ ਐਂਟਰੀ ਹੋਈ ਸੀ ਸਲਮਾਨ ਖਾਨ ਦੇ, ਹੁਣ ਤੇ ਬੜੇ ਖੁੱਲੇ ਦੇ ਵਿੱਚ ਧਮਕੀ ਦਿੱਤੀ ਗਈ ਹੈ, ਜੇ ਸਲਮਾਨ ਖਾਨ ਦੇ ਨਾਲ ਕੋਈ ਵੀ ਛੋਟਾ ਵੱਡਾ ਐਕਟਰ, ਪ੍ਰੋਡਿਊਸਰ, ਡਿਸਟ੍ਰੀਬਿਊਟਰ ਕੋਈ ਵੀ ਕੰਮ ਕਰੇਗਾ ਤੇ ਉਹਨੂੰ ਅਸੀਂ ਜਾਨ ਤੋਂ ਮਾਰ ਦੇਵਾਂਗੇ। ਐਦਾਂ ਦੇ ਹਾਲਾਤ ਪੈਦਾ ਹੋ ਗਏ ਨੇ। ਹਾਲਾਂਕਿ ਕੈਨੇਡੀਅਨ ਗਵਰਨਮੈਂਟ ਨੇ ਉਸ ਕੈਪਸ ਕੈਪਸ ਕੈਫੇ ਦੇ ਵਿੱਚ ਗੋਲੀ ਚੱਲਣ ਤੋਂ ਬਾਅਦ ਮੈਂ ਇੱਕ ਫੋਟੋ ਵੀ ਦੇਖ ਰਿਹਾ ਸੀਗਾ ਜਿਹਦੇ ਵਿੱਚ ਕੈਨੇਡੀਅਨ ਪੁਲਿਸ ਉੱਥੇ ਬੈਠ ਕੇ ਲੰਚ ਕਰ ਰਹੀ ਹੈ ਔਰ ਲੋਕਾਂ ਦੇ ਮਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਲੈ ਕੇ ਆ ਰਹੀ ਹੈ। ਲੇਕਿਨ ਹੁਣ ਇਸ ਤਰੀਕੇ ਦੀ ਫੋਰਨ ਲੈਂਡ ਦੇ ਉੱਤੇ ਇਹ ਗੈਂਗਸਟਰਵਾਦ ਚਲੇ ਜਾਣਾ ਔਰ ਸਰਕਾਰਾਂ ਦਾ ਉਹਦੇ ਉੱਤੇ ਜਵਾਬ ਦੇਣਾ ਜਾਂ ਸਖਤੀ ਕਰਨਾ, ਇਹ ਇੱਕ ਚਰਚਾ ਦਾ ਵਿਸ਼ਾ ਹੈ, ਕਿਉਂਕਿ PUNJAB ਦੇ ਵਿੱਚ ਗੈਂਗਸਟਰਾਂ ਦੀ ਗੱਲ ਕਰਕੇ ਸਰਕਾਰ ਕਈ ਵਾਰ ਘਿਰਦੀ ਨਜ਼ਰ ਆਉਂਦੀ ਹੈ, ਆਏ ਦਿਨ ਐਨਕਾਊਂਟਰ ਵੀ ਹੁੰਦੇ ਨੇ। ਉੱਥੇ ਵੀ ਇਦਾਂ ਦੇ ਹੁਣ ਹਾਲਾਤ ਪੈਦਾ ਹੋ ਗਏ ਨੇ ਕਿ ਫੋਰਨ ਲੈਂਡ ਦੇ ਉੱਤੇ ਵੀ ਵਿਅਕਤੀ ਕੋਈ ਸੇਫ ਨਹੀਂ ਹੈਗਾ।